ਆਓ ਬਈ।
ਐਮਐਲਏ ਗੁਰਲਾਲ ਜੀ ਘਨੌਰ, ਮਾਣਯੋਗ ਸੀਐਮ ਸ੍ਰੀ ਭਗਵੰਤ ਸਿੰਘ ਮਾਨ ਔਰ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਵੱਲੋਂ ਅੱਜ ਇੱਕ ਕੱਚੇ ਮਕਾਨਾਂ ਨੂੰ ਕਿਸ਼ਤਾਂ ਜਾਰੀ ਕਰਨ ਦਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਜਿਸ ਵਿੱਚ 325 ਲਾਭਪਾਤਰੀਆਂ ਨੂੰ 3 ਕਰੋੜ 90 ਲੱਖ ਰੁਪਇਆ ਜਾਰੀ ਕਰਨਾ ਹੈ।
ਕਿ ਸਲੇਮਪੁਰ ਸੇਖਾਂ, ਸਰਾਲਾ ਕਲਾਂ, ਸਰਾਲਾ ਖੁਰਦ, ਸ਼ੇਖੂਪੁਰ ਰਾਜਪੂਤਾਂ
ਦੇ ਆਧਾਰ ਤੇ ਜੁੜਨਾ। ਆਪਾਂ ਪਾਰਟੀਆਂ ਬਾਜ਼ੀਆਂ ਤੋਂ ਉੱਤੇ ਉੱਠ ਕੇ ਡਟ ਕੇ ਸਾਥ ਦੇਣਾ, ਕਿਉਂਕਿ ਜਿਹੜੀ ਤੁਹਾਡੀ ਅਗਲੀ ਕਿਸ਼ਤ ਹੈ, ਇਹ ਤੁਹਾਡੇ ਨਵੇਂ ਸਰਪੰਚਾਂ ਨੇ ਪਾਉਣੀ ਹੈ।
ਲਾਭਪਾਤਰੀ ਸੋਕਰਪੁਰ, ਪਿੰਡ ਮਗਰ, ਇਹ ਵੀ ਕੋਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਹੈ। ਤਕਰੀਬਨ 325 ਜਿਹੜੇ ਮਕਾਨਾਂ ਦੇ ਪੈਸੇ ਆਏ ਸੀ, ਕੱਚੇ ਕਹਿ ਲਈਏ ਜਾਂ ਆਪਾਂ ਨਵੇਂ ਕਹਿ ਲਈਏ, ਛੱਤਾਂ ਦੇ ਮਕਾਨਾਂ ਦੇ, ਉਹ ਜਿਹੜਾ 3 ਕਰੋੜ 90 ਲੱਖ ਦੇ ਕਰੀਬ ਜਿਹੜਾ ਪੈਸਾ ਬਣਦਾ। ਅੱਜ ਜਿਹੜੀ ਪਹਿਲੀ ਕਿਸ਼ਤ ਉਹਨਾਂ ਨੂੰ 30-30 ਹਜ਼ਾਰ ਰੁਪਏ ਦੀ ਕੰਮ ਸ਼ੁਰੂ ਕਰਨ ਦੇ ਲਈ ਅੱਜ ਦੇ ਦਿੱਤੀ ਗਈ ਹੈ। ਉਹ ਜਲਦੀ ਕੰਮ ਸ਼ੁਰੂ ਕਰ ਲੈਣਗੇ। ਅਗਲੀ ਕਿਸ਼ਤ ਜਿਹੜੀ ਉਹਨਾਂ ਦੀ ਤਕਰੀਬਨ ਮੈਨੂੰ ਲੱਗਦਾ 80 ਵੀ 80 ਹਜ਼ਾਰ ਦੀ ਹੁੰਦੀ ਹੈ ਤੇ 72,000 ਦੀ, ਤੇ ਤਿੰਨ ਕਿਸ਼ਤਾਂ ਦੇ ਵਿੱਚ ਇਹਨਾਂ ਨੂੰ ਪੈਸੇ ਜਿਹੜੇ ਪਿੰਡਾਂ ਨੂੰ ਦਿੱਤੇ ਜਾਣਗੇ। ਸੋ ਸ਼ੰਭੂ ਬਲਾਕ ਦੇ ਵੀ ਆਏ ਹੋਏ ਆ 185 ਪਿੰਡਾਂ ਦੇ, 325 ਪਿੰਡ ਘਨੌਰ ਬਲਾਕ ਦੇ ਆਏ ਸੀ ਤੇ 125 ਮੈਨੂੰ ਬੀਡੀਓ ਸਾਹਿਬ ਨੇ ਦੱਸਿਆ ਵੀ ਜਿਹੜੇ 125 ਜਿਹੜੇ ਹੋਰ ਬੜੀ ਜਲਦੀ ਆ ਜਾਣਗੇ। ਸੋ ਜਿਹੜਾ ਲੋਕਾਂ ਨੂੰ ਉਹਦੇ ਨਾਲ ਰਾਹਤ ਵੀ ਮਿਲਦੀ, ਕਿਉਂਕਿ ਫਲੱਡ ਦੇ ਵਿੱਚ ਵੀ ਨੁਕਸਾਨ ਹੋਇਆ ਸੀ। ਤੇ ਹਮੇਸ਼ਾ ਜਿਹੜਾ ਸਰਕਾਰਾਂ ਜਿਹੜਾ ਚੰਗਾ ਉਪਰਾਲਾ ਕਰਦੀਆਂ ਨੇ, ਤੇ ਜਦੋਂ ਚੰਗਾ ਉਪਰਾਲਾ ਹੁੰਦਾ, ਗਰੀਬ ਦੀ ਬਾਂਹ ਫੜੀ ਜਾਂਦੀ ਹੈ ਤੇ ਹਰ ਇੱਕ ਬੰਦਾ ਜਿਹੜਾ।